ਆ ਜਿਹਦਾ ਮੈਂ ਇਤਿਹਾਸ ਕਹਿਣ ਡਿਆ ਨਾ, ਉਹਨੂੰ ਜਿਹੜੀ ਬੀਬੀ ਨੇ ਪੜ੍ਹਾਇਆ ਨਾ, ਉਸ ਬੀਬੀ, ਉਹ ਪ੍ਰੋਫੈਸਰ ਦਾ ਨਾਮ ਬੀਬੀ ਸ਼ਾਇਦ ਬੀਬੀ ਸੁਰਿੰਦਰ ਕੌਰ ਸੀਗਾ। ਮੈਨੂੰ ਅਕਾਲ ਤਖਤ ਸਾਹਿਬ ਉਹ ਬੀਬੀ ਮਿਲੀ ਸੀ। ਉਹ ਬੀਬੀ ਨੇ ਭੈਣੋ ਭਾਈ ਬਲਵਿੰਦਰ ਸਿੰਘ ਦੇ ਕਰੈਕਟਰ ਦੇ ਬਾਰੇ ਮੈਨੂੰ ਇੱਕ ਗੱਲ ਕਹੀ। ਉਹ ਕਹਿੰਦੀ, ਜਦੋਂ ਮੇਰੇ ਕੋਲ ਪੜ੍ਹਦਾ ਸੀ ਨਾ, ਮੈਂ ਇੱਕ ਦਿਨ ਭਾਈ ਬਲਵਿੰਦਰ ਸਿੰਘ ਨੂੰ ਆਖਿਆ, ਕਹਿਣ ਲੱਗੀ, ਕਾਕਾ ਤੇਰੀ ਕਲਾਸ ਵਿੱਚ ਕਿੰਨੀਆਂ ਲੜਕੀਆਂ ਪੜ੍ਹਦੀਆਂ? ਉਹ ਕਹਿੰਦਾ, ਮੈਡਮ ਜੀ ਮੈਨੂੰ ਨਹੀਂ ਪਤਾ। ਉਹ ਕਹਿੰਦੀ, ਕਾਕਾ ਤੂੰ 6 ਘੰਟੇ ਕਲਾਸ ਵਿੱਚ ਬੈਠਾ ਰਹਿਣਾ, ਤੈਨੂੰ ਇਹ ਨਹੀਂ ਪਤਾ ਵੀ ਤੇਰੀ ਕਲਾਸ ਵਿੱਚ ਕਿੰਨੀਆਂ ਲੜਕੀਆਂ ਪੜ੍ਹਦਾ? ਕਹਿੰਦੀ ਉਹਨੇ ਗਾੜੀਓਂ ਜਵਾਬ ਦਿੱਤਾ, ਕਹਿੰਦਾ ਮੈਡਮ ਜੀ ਮੈਂ ਲੋਕਾਂ ਦੀਆਂ ਲੜਕੀਆਂ ਵੇਖਣ ਨਹੀਂ ਆਉਂਦਾ, ਮੈਂ ਪੜ੍ਹਨ ਵਾਸਤੇ ਆਉਣਾ, ਮੈਂ ਲੋਕਾਂ ਦੀਆਂ ਧੀਆਂ ਵੇਖਣ ਵਾਸਤੇ ਨਹੀਂ ਆਉਂਦਾ। ਉਹ ਬੀਬੀ ਨੇ ਦੱਸਿਆ, ਕਹਿੰਦੀ ਉਹ ਜਿਹੜਾ ਵੀਰ ਸੀ ਨਾ ਭਾਈ ਬਲਵਿੰਦਰ ਸਿੰਘ, ਕਾਲਜ ਦੇ ਗੇਟ ਤੇ ਖਲੋ ਕੇ ਆਣ ਕੇ ਆਪਣੀ ਨਿਗਾਹ ਧਰਤੀ ਤੇ ਸੁੱਟ ਲੈਂਦਾ ਸੀਗਾ ਤੇ ਵਾਪਸ ਜਾਂਦਾ ਗੇਟ ਤੋਂ ਨਿਗਾਹ ਚੁੱਕਦਾ ਸੀਗਾ, ਕਾਲਜ ਵਿੱਚ ਕਿਸੇ ਦੀ ਧੀ ਵੱਲੇ ਨਹੀਂ ਸੀਗਾ ਵੇਂਦਾ। ਵਾਰਾਂ ਉਹਨਾਂ ਦੀਆਂ ਗਾਈਆਂ ਜਾਂਦੀਆਂ ਨੇ ਜਿਨ੍ਹਾਂ ਦਾ ਕਿਰਦਾਰ ਉੱਚਾ ਹੋਵੇ, ਜਿਨ੍ਹਾਂ ਦਾ ਕਿਰਦਾਰ ਨਾ ਉੱਚਾ ਹੋਵੇ ਉਹਨਾਂ ਦੀਆਂ ਵਾਰਾਂ ਨਹੀਂ ਗਾਈਆਂ ਜਾਂਦੀਆਂ।